ਮਿੱਤਰੋ, ਅੱਜ ਵਾਲੀ ਸਿਰਫ ਵੀਡੀਓ ਨਹੀਂ ਸਗੋਂ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ Yaseen Furniture House Malerkotla ਵਾਲਿਆਂ ਨੇ exchange offer ਫਿਰ ਤੋਂ ਸ਼ੁਰੂ ਕਰਤਾ, ਕਿਉਂਕਿ ਲੋਕਾਂ ਦੇ ਬਹੁਤ ਪ੍ਰੈਸ਼ਰ ਪਾਉਣ ਤੇ ਇਹ exchange offer ਪੂਰੇ ਰਮਜ਼ਾਨ ਮਹੀਨੇ ਚੱਲੂਗਾ। ਜਦੋਂ ਤੋਂ ਤੁਸੀਂ ਵੀਡੀਓ ਦੇਖੋਗੇ ਉਦੋਂ ਤੋਂ ਸ਼ੁਰੂ ਆ ਤੇ ਰਮਜ਼ਾਨ ਮਹੀਨੇ ਤੱਕ ਇਹ ਚੱਲੂਗਾ। ਇਹਦੇ ਵਿੱਚ ਤੁਸੀਂ ਆਪਣੀ ਪੁਰਾਣੀ ਇਲੈਕਟ੍ਰੋਨਿਕ ਆਈਟਮ ਲਿਆ ਕੇ ਨਵੀਂ ਆਈਟਮ ਤੇ ਇਹਨਾਂ ਤੋਂ 5000 ਦਾ ਡਿਸਕਾਊਂਟ ਲੈ ਸਕਦੇ ਹੋ।
ਤੇ ਉਹ ਸ਼ੋਰੂਮ ਆ ਜਿਨ੍ਹਾਂ ਨੇ ਤੁਹਾਡੀਆਂ ਪੁਰਾਣੀਆਂ ਆਈਟਮਾਂ 5-5 ਹਜ਼ਾਰ ਦੀਆਂ ਕੱਟੀਆਂ ਸੀ। ਸਕੀਮ ਲਾਈ ਸੀ ਇਹਨਾਂ ਨੇ ਜਨਵਰੀ ਦੇ ਵਿੱਚ, ਤੇ ਹੁਣ ਇਹਨਾਂ ਕੋਲੇ ਸਟਾਕ ਆ ਜਿਹੜਾ ਏਸੀਆਂ ਦਾ ਵੱਡੀ ਮਾਤਰਾ ਦੇ ਵਿੱਚ ਆ ਗਿਆ, ਸਾਰਾ ਸਟਾਕ ਹੈ। ਤੇ ਅੱਜ ਮੀਂਹ ਪੈਣ ਕਰਕੇ ਸਟਾਕ ਇਹਨਾਂ ਨੂੰ ਅੰਦਰ ਕਰਨਾ ਪਿਆ, ਬਾਕੀ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਸਟਾਕ ਹੈ ਲੈ ਕੇ ਆਏ ਨੇ। ਤੇ ਪਿਛਲੀ ਵਾਰ ਵੀ ਇਹਨਾਂ ਬਾਈ ਉਹਨਾਂ ਨੇ ਜਿਹੜਾ ਹੈਗਾ ਪੁਰਾਣੀਆਂ ਚੀਜ਼ਾਂ 5000 ਦੀਆਂ ਕੱਟੀਆਂ ਸੀ, ਇਸ ਵਾਰੀ ਫੇਰ ਇਹ ਕੱਟ ਰਹੇ ਨੇ, ਜਿਵੇਂ ਏਸੀ ਵਗੈਰਾ। ਹੁਣ ਜਦੋਂ ਤੋਂ ਤੁਸੀਂ ਸਕੀਮ ਲਈ ਆ, ਸਾਨੂੰ ਉਦੋਂ ਤੋਂ ਲੋਕਾਂ ਦੇ ਫੋਨ ਆ ਰਹੇ ਨੇ ਜਦੋਂ ਬੰਦ ਕੀਤੀ ਹੈ ਵੀ ਯਾਰ ਕਦੋਂ ਲਾਉਣਗੇ, ਕਦੋਂ ਲਾਉਣਗੇ। ਪਹਿਲਾਂ ਤਾਂ ਇਹ ਦੱਸ ਦਿਓ ਵੀ ਸਕੀਮ ਦੁਬਾਰਾ ਚਾਲੂ ਕਰਤੀ?
ਦੁਬਾਰਾ ਸਕੀਮ ਜੀ ਇਹ ਹੈ, ਸਮਝ ਲਓ ਰੋਜ਼ ਸਾਨੂੰ 8 10 10 10 10 ਫੋਨ ਆਉਂਦੇ ਸੀਗੇ ਦਿਨ ਦੇ ਵਿੱਚ, ਕਸਟਮਰ ਵੀ ਆ ਕੇ ਮੁੜਦਾ ਜਾਂਦਾ ਸੀਗਾ ਵੀ ਸਕੀਮ ਸਾਨੂੰ ਦੱਸੋ ਕਦ ਲੱਗੂਗੀ। ਪਹਿਲਾਂ ਇਹ ਸਕੀਮ ਲਾਈ ਸੀ ਆਪਾਂ ਨੇ ਨਵੇਂ ਸਾਲ ਤੇ, ਐਤਕੀ ਇਹ ਆਪਾਂ ਦੁਬਾਰਾ ਲੋਕਾਂ ਦੇ ਪਿਆਰ ਨਾਲ ਐਤਕੀ ਆਪਾਂ ਦੁਬਾਰਾ ਸਕੀਮ ਲੈ ਕੇ ਆਏ ਹਾਂ ਰਮਜ਼ਾਨ ਕਰਕੇ। ਰੋਜ਼ਿਆਂ ਕਰਕੇ ਆਪਾਂ ਇਹ ਤੁਹਾਨੂੰ ਸਕੀਮ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਰੇਟ ਵੀ ਦੱਸਾਂਗੇ ਤੇ ਸਾਰੀਆਂ ਕੁਆਲਿਟੀਆਂ ਵੀ ਦਿਖਾਵਾਂਗੇ, ਏਸੀ ਵੀ ਹਰ ਤਰ੍ਹਾਂ ਦਾ, ਫਰਿੱਜ, ਮਸ਼ੀਨ, ਏਸੀ, ਕੂਲਰ, ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਦਿਖਾਵਾਂਗੇ ਜੀ।
ਰਮਜ਼ਾਨ ਦੇ ਮਹੀਨੇ ਕਰਕੇ। ਤੇ ਫਿਰ ਹੁਣ ਇਹ ਵੀ ਦੱਸ ਦਿਓ ਵੀ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲਣੀ ਆ ਇਹ?
ਇਹ ਜਿਹੜੀ ਸਕੀਮ ਹੈ ਜੀ, ਰਮਜ਼ਾਨ ਦੇ ਮਹੀਨੇ ਆਪਾਂ ਲੋਕਾਂ ਵਾਸਤੇ ਇਹ ਪਿਆਰ ਕਰਕੇ ਆਪਾਂ ਰਮਜ਼ਾਨ ਦੇ ਮਹੀਨੇ ਸਕੀਮ ਦੁਬਾਰਾ ਲਾਤੀ ਹੈ ਜੀ।
ਲੈ ਕੇ ਆਇਆ।
ਹਾਂਜੀ।
ਇੱਕ ਐਡਰੈਸ ਦਾ ਵੀ ਕਲੀਅਰ ਕਰ ਦਿਓ, ਬਹੁਤੇ ਲੋਕ ਸਾਨੂੰ ਫੋਨ ਕਰੀ ਜਾਂਦੇ ਨੇ ਕਿ ਯਾਰ ਅਸੀਂ ਰਾਏਕੋਟ ਸਾਈਡ ਵੱਲੇ ਉਤਰ ਗਏ ਵੀ ਉਰੇ ਤਾਂ ਦੁਕਾਨ ਹੀ ਨਹੀਂ ਹੈਗੀ।
ਇਹ ਐਡਰੈਸ ਆਪਣਾ ਕੁਟੀ ਰੋਡ ਤੇ ਹੈ ਜੀ, ਰਾਏਕੋਟ ਵਾਲਾ ਪੁਲ ਚੜ੍ਹਨ ਤੋਂ ਮੂਹਰੇ, ਮਲੇਰਕੋਟਲੇ ਸਰਕਾਰੀ ਹਸਪੀਟਲ ਕਿੰਨੇ ਜੇ ਆਪਾਂ ਰਾਏਕੋਟ ਵਾਲਾ ਪੁਲ ਚੜ੍ਹਦੇ ਆ, ਪੁਲ ਚੜ੍ਹਨ ਤੋਂ ਮੂਹਰੇ ਦੁਕਾਨ ਆਈ ਆ ਆਪਣੀ ਸ਼ੋਰੂਮ, ਭੈਣੀ ਵਾਲਿਆਂ ਦਾ ਸ਼ੋਰੂਮ।
ਤੇ ਪਰ ਤੁਸੀਂ ਰਾਏਕੋਟ ਵੱਲੋਂ ਆਉਂਦੇ ਹੋ ਤਾਂ ਜਿੱਥੇ ਪੁਲ ਉਤਰਦਾ, ਉਤਰਦੇ ਸਾਰ ਹੀ ਤੁਹਾਨੂੰ ਜਿਹੜਾ ਹੈਗਾ ਹਨਾ Yaseen Furniture House ਦਾ ਬੋਰਡ ਦਿਖ ਜਾਊਗਾ। ਆ ਸੈਟਅਪ ਇਹਨਾਂ ਦਾ ਲੱਗਿਆ ਹੋਇਆ, ਤਾਂ ਹੀ ਤੁਹਾਨੂੰ ਦਿਖਾਉਂਦੇ ਆ। ਤੇ ਗੱਲ ਬਾਈ ਕਰਦੇ ਆ ਏਸੀਆਂ ਤੋਂ ਪਹਿਲਾਂ। ਪਹਿਲਾਂ ਸਭ ਤੋਂ ਪਹਿਲੀ ਗੱਲ ਵੀ ਇਹ ਦੱਸੋ ਵੀ ਕੰਪਨੀਆਂ ਕਿਹੜੀਆਂ ਕਿਹੜੀਆਂ ਮਿਲਦੀਆਂ ਨੇ?
ਕੰਪਨੀਆਂ ਆਪਣੇ ਲਵੇ ਜੀ ਏਸੀਆਂ ਦੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਪੁੱਛਣ ਦੀ ਲੋੜ ਨਹੀਂ, ਹਰ ਤਰ੍ਹਾਂ ਦੀ ਕੰਪਨੀ ਮਿਲ ਜੂ ਆਪਣੇ ਲਵੇ ਏਸੀਆਂ ਦੀ। ਮੰਨ ਲਓ ਸਾਰੀਆਂ ਕੰਪਨੀਆਂ Mitsubishi, Lloyd, Blue Star, Hitachi, Samsung, Whirlpool, Haier, Godrej, Onida, ਸਾਰੀਆਂ ਕੰਪਨੀਆਂ ਮਿਲ ਜਾਣਗੀਆਂ ਤੁਹਾਨੂੰ।
ਸਾਰੀਆਂ ਕੰਪਨੀਆਂ ਇਹਨਾਂ ਕੋਲੇ ਅਵੇਲੇਬਲ ਹੋਣਗੀਆਂ।
ਹਾਂਜੀ।
ਤੇ ਫਿਰ ਹੁਣ ਸਕੀਮ ਦੱਸ ਦਿਓ, ਦੋ ਚਾਰ ਮਾਡਲਾਂ ਬਾਰੇ ਦੱਸ ਦਿਓ।
ਸਕੀਮ ਜੀ ਆਪਾਂ ਜਿਹੜੀ ਤੁਹਾਡਾ ਪੁਰਾਣਾ ਏਸੀ ਆ, ਵਿੰਡੋ ਏਸੀ ਆ, ਕੋਈ ਵੀ ਜਿਸ ਤਰ੍ਹਾਂ ਦਾ ਵੀ ਏਸੀ ਆ, ਪੁਰਾਣਾ ਏਸੀ 5000 ਰੁਪਏ ਦੇ ਵਿੱਚ ਕੱਟ ਲਾਂਗੇ। ਤੇ ਰੇਟ ਵੀ ਐਤਕੀ ਤੁਹਾਨੂੰ ਦੱਸਦੇ ਆ, ਆਪਣੇ ਲਵੇ ਜਿਹੜਾ ਏਸੀ ਹੈ ਐਤਕੀ 1.5 ਟਨ ਏਸੀ 3 ਸਟਾਰ 29,500 ਰੁਪਏ ਦਾ ਆਪਾਂ ਦੇਵਾਂਗੇ ਤੁਹਾਨੂੰ, 29,500 ਰੁਪਏ ਦਾ 1.5 ਟਨ। ਪੁਰਾਣਾ 5000 ਰੁਪਏ ਦਾ ਕੱਟਾਂਗੇ, ਚਾਹੇ ਵਿੰਡੋ ਆ ਚਾਹੇ ਸਪਲਿਟ ਆ, ਜਿਸ ਤਰ੍ਹਾਂ ਦਾ ਮਰਜ਼ੀ ਏਸੀ ਆ।
ਮਤਲਬ
5 ਸਟਾਰ ਏਸੀ ਆਪਣੇ ਕੋਲ 37,500 ਤੋਂ ਸਟਾਰਟ ਆ, 5 ਸਟਾਰ ਏਸੀ 1.5 ਟਨ 37,500 ਤੋਂ। ਹਾਂਜੀ, 1.5 ਟਨ ਦਾ 5 ਸਟਾਰ। ਤੇ
ਤੇ ਬਾਕੀ ਨਿਗਾਹ ਮਾਰ ਲਓ ਏਸੀਆਂ ਤੇ ਇੱਕ ਵਾਰੀ।
ਏਸੀ IFB ਦਾ, ਵਰਲਪੂਲ ਦਾ, ਸਾਰੀਆਂ ਕੰਪਨੀਆਂ ਦੇ ਮਿਲ ਜਾਣਗੇ। ਹੇਅਰ ਦਾ ਮਿਲ ਜੂਗਾ ਤੁਹਾਨੂੰ ਪਹਿਲੇ ਨੰਬਰ ਤੇ ਪਿਆ ਹੌਟ ਐਂਡ ਕੋਲਡ ਮਾਡਲ। ਇਹ ਗਰਮੀਆਂ ਦੇ ਵਿੱਚ ਕੂਲਿੰਗ ਕਰਦਾ, ਜਿਵੇਂ ਸਿਆਲਾਂ ਦੇ ਵਿੱਚ ਇਹ ਗਰਮ ਹਵਾ ਮਾਰਦਾ, ਕਮਰੇ ਨੂੰ ਗਰਮ ਕਰਦਾ। ਬਹੁਤ ਹੀ ਨਿਊ ਮਾਡਲ ਹੈ ਇਹ, ਐਤਕੀ ਆਇਆ ਆਪਣੇ ਕੋਲ।
ਮਤਲਬ ਠੀਕ ਹੈ ਜੀ।
ਹਾਂਜੀ, ਤੇ 5 ਸਟਾਰ ਮਿਲ ਜੂਗਾ, ਆਹ ਵਾਲਾ ਮਾਡਲ ਮਿਲ ਜੂਗਾ, ਸਮਾਰਟ ਮਾਡਲ, ਕਰੋਚੀ ਮਾਡਲ, ਬਹੁਤ ਸੋਹਣਾ ਮਾਡਲ ਹੈ ਇਹ ਜੀ।
ਅੱਛਾ, ਇਹਦੇ ਆ ਲੱਗਿਆ ਹੋਇਆ ਹੈ ਜੀ।
ਹਾਂਜੀ, ਕਰੋਚੀ ਮਾਡਲ ਆਉਂਦਾ ਜੀ ਇਹ।
ਇਹਦਾ ਫਾਇਦਾ ਕੀ ਹੈ ਬਾਈ?
ਫਾਇਦਾ ਜੀ, ਸਮਾਰਟ ਮਾਡਲ ਆ, ਵਾਈਫਾਈ ਵਾਲਾ, ਆਪਾਂ ਤੁਸੀਂ ਵਾਈਫਾਈ ਨਾਲ ਵੀ ਇਹਨੂੰ ਅਟੈਚ ਕਰ ਸਕਦੇ ਆ।
ਮਤਲਬ ਬੋਲੇ ਵੀ ਨਹੀਂ, ਕਹਿਤਾ ਵੀ ਚੱਲ ਪਵੇ, ਏਸੀ ਚੱਲ ਪਊਗਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਤੇ ਫੋਨ ਤੋਂ ਹੀ ਚਲਾਇਆ ਜਾ ਸਕਦਾ।
ਹਾਂਜੀ, ਵਾਈਫਾਈ।
ਤੇ ਇਸ ਤੋਂ ਇਲਾਵਾ ਬਾਈ, ਜਿਹੜੀ ਇਹਨਾਂ ਦੀ ਫਿਟਿੰਗ ਹੈ, ਫਿਟਿੰਗ ਦਾ ਕੀ ਹਿਸਾਬ ਹੈ?
ਫਿਟਿੰਗ ਜਿਵੇਂ ਜੀ ਬਾਜ਼ਾਰ ਦੇ ਵਿੱਚ 1000 1000, 1500 1500 ਫਿਟਿੰਗ ਦਾ ਲੈ ਲੈਂਦੇ ਨੇ, ਆਪਾਂ ਫਿਟਿੰਗ ਵੀ ਫ੍ਰੀ ਕਰਾ ਕੇ ਦੇਵਾਂਗੇ। 1500 ਰੁਪਏ ਦਾ ਤਾਂ ਕਸਟਮਰ ਦਾ ਸਿੱਧਾ ਹੀ ਫਾਇਦਾ।
ਸਿੱਧਾ ਹੀ ਫਾਇਦਾ ਹੋ ਗਿਆ।
ਹਾਂਜੀ।
ਤੇ ਫੇਰ ਜਿਹਦੇ ਕੋਲੇ ਹੁਣ ਮੇਰੇ ਵਰਗੇ ਕੋਲੇ ਇੰਨੇ ਪੈਸੇ ਨਹੀਂ ਹੈਗੇ ਵੀ ਯਾਰ ਏਸੀ ਖਰੀਦ ਲਵੇ, ਜਿਹਨੇ ਕਿਸ਼ਤਾਂ ਤੇ ਲੈਣਾ ਹੋਵੇ?
ਕਿਸ਼ਤਾਂ ਲਈ ਵੀ ਵਧੀਆ ਆਫਰ ਆਈ ਆਪਣੇ ਲਵੇ, ਬਜਾਜ ਦੀ ਆਫਰ ਆ, 1994 ਰੁਪਏ ਦੀ ਕਿਸ਼ਤ, ਸਿਰਫ 1994 ਰੁਪਏ ਦੀ ਕਿਸ਼ਤ ਦੇ ਉੱਪਰ ਏਸੀ ਘਰ ਲੈ ਕੇ ਜਾਓ।
ਠੀਕ ਹੈ ਜੀ, ਮੈਂ ਪੁਰਾਣਾ ਕਟਵਾ ਕੇ ਵੀ ਜਾਓ ਜੇ ਹੈਗਾ,
ਹਾਂਜੀ, ਪੁਰਾਣਾ ਕਟਾ 5000 ਦਾ ਏਸੀ ਵੀ ਕੱਟਾਂਗੇ, ਨਵਾਂ ਏਸੀ ਦੇਵਾਂਗੇ 1994 ਰੁਪਏ ਦੀ ਸਿਰਫ ਕਿਸ਼ਤ ਦੇ ਨਾਲ, ਨਾਲ ਗਿਫਟ ਵੀ ਦੇਵਾਂਗੇ, ਕਾਰਡ ਵੀ ਫ੍ਰੀ ਬਣਾਵਾਂਗੇ।
ਕਿਸ਼ਤ ਬਣਨੀ ਹੈ। ਮਤਲਬ ਸਕੀਮਾਂ ਤੇ ਤਾਂ ਇੰਨੀਆਂ ਨੇ ਵੀ ਜੇ ਤੁਸੀਂ ਉਂਗਲਾਂ ਤੇ ਗਿਣਨ ਲੱਗ ਜਾਓ, ਤੁਹਾਡੀਆਂ ਉਂਗਲਾਂ ਖਤਮ ਹੋ ਜਾਣਗੀਆਂ, ਹਨਾ? ਤੇ ਜਿਹੜੀਆਂ ਤੁਸੀਂ ਸਕੀਮਾਂ ਬੋਲੀਆਂ ਨੇ ਕਾਰਡ ਫ੍ਰੀ ਵਾਲੀਆਂ, ਇਹ ਇਕੱਲੇ ਏਸੀ ਤੇ ਲੱਗਣਗੀਆਂ ਸਾਰਿਆਂ ਦੇ ਨੇ?
ਇਹ ਸਾਰੀਆਂ ਆਈਟਮਾਂ ਤੇ ਜਿਹੜੀ ਮਰਜ਼ੀ ਆਈਟਮ ਤੇ ਬਣਾਓ, ਕਾਰਡ ਵੀ ਫ੍ਰੀ ਬਣਾਵਾਂਗੇ, ਕਿਸ਼ਤ ਵੀ ਛੋਟੀ ਤੋਂ ਛੋਟੀ। ਵਾਸ਼ਿੰਗ ਮਸ਼ੀਨ ਤੇ 890 ਦੀ ਕਿਸ਼ਤ, ਕੂਲਰ ਦੀ 890, 700 ਇੰਨੀ ਕਿਸ਼ਤ ਬਣਾ।
ਕੂਲਰ ਦੇ ਉੱਪਰ ਵੀ ਕਿਸ਼ਤ ਬਣਾਉਣੇ ਆਪਾਂ।
ਹਾਂਜੀ, ਕੂਲਰ ਦੀ ਵੀ ਕਿਸ਼ਤ ਬਣਾ ਦਾਂਗੇ ਜੀ।
ਕੀ ਬਾਤ!
32 ਇੰਚੀ ਤੋਂ ਸਟਾਰਟ ਹੋ ਕੇ ਹਰ ਤਰ੍ਹਾਂ ਦੇ ਸਾਈਜ਼ ਮਿਲ ਜੂ, 32 ਇੰਚੀ ਮਿਲ ਜੂ, 43 ਇੰਚੀ ਮਿਲ ਜੂ, 50 ਇੰਚੀ ਮਿਲ ਜੂ, 65 ਇੰਚੀ ਮਿਲ ਜੂ, ਸੈਮਸੰਗ ਮਿਲ ਜੂ, ਹੇਅਰ ਮਿਲ ਜੂ, ਬੈਸਟਲ ਦੀ ਮਿਲ ਜੂ, ਹਰ ਆਈਟਮ ਮਿਲ ਜੂਗੀ ਆਪਣੇ ਕੋਲ ਐਲਈਡੀਆਂ ਦੀ।
ਮਤਲਬ ਐਲਈਡੀਆਂ ਦੇ ਵਿੱਚ ਫੁੱਲ ਰੇਂਜ ਆਪਾਂ ਨੂੰ ਮਿਲ ਜੂਗੀ।
ਹਾਂਜੀ, ਫੁੱਲ ਰੇਂਜ। ਹਾਂਜੀ, ਤੇ ਇੱਕ ਇਹਦੇ ਨਾਲ ਹੀ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਲੋਕ ਪੂਰੀ ਵੀਡੀਓ ਦੇਖੀ ਨਹੀਂ ਹੈਗੀ, ਸਮਾਨ ਚੱਕ ਲਏ, ਐਵੇਂ ਕਿ ਆਪਾਂ ਫਰਿੱਜ ਨਾਲ ਫਰਿੱਜ ਕੱਟਿਆ ਜਾਊ, ਵਾਸ਼ਿੰਗ ਮਸ਼ੀਨ ਨਾਲ ਵਾਸ਼ਿੰਗ ਮਸ਼ੀਨ, ਏਸੀ ਨਾਲ ਏਸੀ, ਜਿਸ ਤਰ੍ਹਾਂ ਦਾ ਮਰਜ਼ੀ ਏਸੀ ਹੋਵੇ, ਚਾਹੇ ਵਿੰਡੋ ਆ ਚਾਹੇ ਸਪਲਿਟ ਆ, ਕੂਲਰ ਨਾਲ ਕੂਲਰ ਕੱਟਾਂਗੇ, ਚਾਹੇ ਵੱਡਾ ਕੂਲਰ ਆ ਚਾਹੇ ਛੋਟਾ ਕੂਲਰ ਆ, ਕੂਲਰ ਨਾਲ ਕੂਲਰ ਕੱਟਾਂਗੇ। ਇੱਕ ਐਲਸੀਡੀ ਨਾਲ ਇੱਕ ਆਈਟਮ ਨਾਲ ਇੱਕ ਆਈਟਮ ਹੀ ਕੱਟੀ ਜਾਊ।
ਇਹ ਆਫਰ ਨੇ, ਇਹ ਜੈਨੂਅਨ ਲੋਕਾਂ ਵਾਸਤੇ ਨੇ ਜਿਹੜੇ ਆਪਣੀਆਂ ਚੀਜ਼ਾਂ ਚੇਂਜ ਕਰਨੀਆਂ ਚਾਹੁੰਦੇ ਨੇ ਨਾ।
ਹਾਂਜੀ,
ਤੇ ਏਸੀ ਲੱਗਿਆ 10 ਸਾਲ ਹੋ ਗਏ ਯਾਰ ਬਦਲਣਾ, ਪਰ ਪੈਸੇ ਨਹੀਂ ਹੈਗੇ, ਉਹਨਾਂ ਲੋਕਾਂ ਵਾਸਤੇ, ਜੈਨੂਅਨ ਲੋਕਾਂ ਵਾਸਤੇ ਜਿਹੜਾ ਹੈਗਾ ਇਹ ਆਫਰ ਹੈਗਾ, ਹਨਾ ਜੀ?
ਪੁਰਾਣੀ ਆਈਟਮ ਨਾਲ ਜਿਹੜੀ ਕੱਟਣੀ ਕੱਟਣੀ ਆ, ਉਸ ਤੋਂ ਐਕਸਟਰਾ ਜਿਹੜਾ ਤੁਹਾਡਾ ਪਿਆਰ ਮਿਲ ਰਿਹਾ, ਉਹਦੇ ਨਾਲ ਆਪਾਂ ਹੋਰ ਐਕਸਟਰਾ ਸਕੀਮਾਂ, ਜਿਵੇਂ ਤੁਹਾਨੂੰ ਗਿਫਟ, ਹਰ ਆਈਟਮ ਨਾਲ ਗਿਫਟ ਵੀ ਦੇਣੀ ਹੈ ਅਸੀਂ, ਬਜਾਜ ਕਾਰਡ ਵੀ ਫ੍ਰੀ ਬਣਾ ਕੇ ਦੇਣਾ, ਕਿਸ਼ਤ ਵੀ ਛੋਟੀ ਤੋਂ ਛੋਟੀ ਕਰਨੀ ਆ, ਏਸੀ ਦੀ ਫਿਟਿੰਗ ਵੀ ਫ੍ਰੀ ਕਰਾ ਕੇ ਦੇਣੀ ਆ। ਇਹ ਬਹੁਤ ਜ਼ਿਆਦਾ ਆਫਰਾਂ ਨੇ ਤੁਹਾਡੇ ਲਈ, ਰਮਜ਼ਾਨ ਕਰਕੇ ਲੈ ਕੇ ਆਏ ਆਪਾਂ।
ਮਤਲਬ ਰਮਜ਼ਾਨ ਨੇ, ਅੰਦਰ ਵੀ ਆਈਟਮਾਂ ਹੈਗੀਆਂ ਨੇ, ਗਰਮੀਆਂ ਦੀ ਆਈਟਮਾਂ ਨੇ। ਅੰਦਰ ਦੇਖਿਆ ਤੁਸੀਂ ਪਹਿਲਾਂ ਵੀ ਹੋਇਆ, ਪਰ ਹੁਣ ਸੈਟਅਪ ਇਹਨਾਂ ਨੇ ਚੇਂਜ ਕੀਤਾ ਹੋਇਆ। ਤੇ ਇੱਥੇ ਜਿਵੇਂ ਪਹਿਲਾਂ ਸਰਦੀਆਂ ਦੀ ਆਪਾਂ ਆਈਟਮਾਂ ਦੇਖੀਆਂ ਸੀ, ਸਰਦੀਆਂ ਦੀ ਡਿਸਪਲੇ ਸੀਗੀ, ਹੁਣ ਗਰਮੀਆਂ ਦੀ ਲਾਈ ਹੋਈ ਆ। ਕੂਲਰਾਂ ਦੀ ਪਹਿਲਾਂ ਤਾਂ ਡਿਸਪਲੇ, ਪਹਿਲਾਂ ਬਾਈ ਤੋਂ ਕੂਲਰਾਂ ਬਾਰੇ ਜਾਣਦੇ ਆ।
ਕੂਲਰ ਆ ਦਿਖਾ ਰਹੇ ਤੁਹਾਨੂੰ ਏਸੀ ਕੂਲਰ, ਜਿਵੇਂ ਅੱਜ ਕੱਲ ਚੱਲਦੇ ਨੇ ਏਸੀ ਕੂਲਰ, ਉਹ ਨੇ। ਇਹਨਾਂ ਦੀ ਕੂਲਿੰਗ ਵੀ ਬਹੁਤ ਆ, ਸਮਝ ਲਓ ਏਸੀ ਵਾਂਗ ਕੂਲਿੰਗ ਹੈ ਇਹਨਾਂ ਦੀ, 2 ਘੰਟਿਆਂ ਦੇ ਵਿੱਚ ਕਮਰਾ ਫੁੱਲ ਠੰਡਾ ਕਰ ਦਿੰਦਾ ਜੀ ਇਹ। ਇਹਨਾਂ ਦਾ ਹਨੀ ਪੈਡ ਆ, ਪੂਰਾ ਕੰਪਨੀ ਦਾ ਲੱਗਿਆ ਹੋਇਆ, 10-10 ਸਾਲ ਦੀ ਇਹਨਾਂ ਦੀ ਗਾਰੰਟੀ ਹੈ ਹਨੀ ਪੈਡ ਦੀ ਵੀ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਚੋਇਸ ਮਿਲ ਜੂ, ਕਲਰ ਮਿਲ ਜਾਣਗੇ, ਹਰ ਤਰ੍ਹਾਂ ਦਾ ਡਿਜ਼ਾਈਨ ਮਿਲ ਜੂ, ਕ੍ਰੋਮ 'ਚ ਮਿਲ ਜੂਗਾ, ਬਿਨਾਂ ਕ੍ਰੋਮ ਤੋਂ ਮਿਲ ਜੂ, ਹਰ ਤਰ੍ਹਾਂ ਦੇ ਤੁਹਾਨੂੰ ਸਾਈਜ਼ ਮਿਲ ਜਾਣਗੇ ਏਸੀ ਕੂਲਰ ਦੇ ਵਿੱਚ।
ਕਰੋਮ ਵਾਲਾ ਕੀ ਚੱਕਰ ਹੁੰਦਾ ਬਈ?
ਕਰੋਮ ਆ ਦੇਖੋ ਜੀ, ਜਿਵੇਂ ਆਹ ਲੱਗੀ ਹੋਈ ਆ ਕਰੋਮ ਹੀ, ਸਟੀਲ ਦੀ ਕਰੋਮ, ਆਹ ਡਿਜ਼ਾਈਨ ਲੱਗਿਆ ਹੋਇਆ ਕਰੋਮ ਦੇ ਵਿੱਚ।
ਅੱਛਾ ਜੀ,
ਇਹ ਆ
ਮਤਲਬ ਕੂਲਰ ਵੀ ਕਮਰੇ 'ਚ ਲੱਗੇ ਪਤਾ ਲੱਗੂਗਾ ਵੀ ਕੋਈ ਆਈਟਮ ਲੱਗੀ ਹੋਈ ਹੈ,
ਹਾਂ, 2 ਘੰਟਿਆਂ ਦੇ ਵਿੱਚ ਕਮਰਾ ਠੰਡਾ ਕਰ ਦਿੰਦਾ ਜੀ ਏਸੀ ਵਾਂਗ, ਤਾਂ ਹੀ ਏਸੀ ਕੂਲਰ। ਇਹਦੇ ਚ ਜਿਹੜੀ ਹਨੀ ਪੈਡ ਲੱਗੀ ਹੋਈ ਆ, ਜਿਹਨੇ ਕੂਲਿੰਗ ਕਰਨੀ ਆ, ਪੂਰੀ ਵਧੀਆ ਕੰਪਨੀ ਲੱਗੀ, ਇਹ ਨਹੀਂ ਹੈਗਾ ਵੀ ਗੱਤਾ ਲੱਗਿਆ ਹੋਇਆ ਇਹਦੇ ਚ, ਪੂਰੀ ਕੰਪਨੀ ਦੀ ਵਧੀਆ ਇਹਦੇ ਚ ਹਨੀ ਪੈਡ ਲਾਈ ਹੋਈ ਹੈ ਇਹਦੇ ਚ। ਕੰਪਨੀ ਦੇ ਕੂਲਰ ਨੇ, ਕੋਈ ਲੋਕਲ ਨਹੀਂ, ਕੋਈ ਦੇਸੀ ਨਹੀਂ।
ਤਾਂ ਹੀ 10 ਸਾਲ ਦੀ ਗਾਰੰਟੀ ਹਨੀ ਪੈਡ ਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਪ੍ਰਾਈਸ ਕੀ ਨੇ ਆਪਣੇ ਕੂਲਰਾਂ ਦੇ?
ਪ੍ਰਾਈਸ ਕੂਲਰ ਆਪਣੇ ਕੋਲ ਜੀ 7000 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ, ਏਸੀ ਕੂਲਰ 7000 ਤੋਂ ਸਟਾਰਟ ਹੋ ਜਾਂਦਾ।
ਤੇ ਪੁਰਾਣਾ ਕੱਟਦੇ ਹੋ ਫਿਰ ਕੂਲਰ?
ਹਾਂਜੀ, ਪੁਰਾਣਾ ਕੂਲਰ ਕੱਟ ਲਾਂਗੇ ਜੀ ਆਪਾਂ, ਜਿਵੇਂ ਆ ਪਏ ਨੇ ਇਹਨਾਂ ਦੇ ਵਿੱਚੋਂ ਆਪਾਂ ਪੁਰਾਣਾ ਕੂਲਰ ਕੱਟ ਲਾਂਗੇ 5000 ਰੁਪਏ ਦੇ ਵਿੱਚ ਪੁਰਾਣਾ ਕੂਲਰ ਕੱਟ ਕੇ ਤੁਹਾਨੂੰ ਨਵਾਂ ਕੂਲਰ ਦੇ ਦਾਂਗੇ ਜੀ।
ਅੱਛਾ, ਪੁਰਾਣਾ ਜਿਵੇਂ ਦਾ ਮਰਜ਼ੀ ਹੋਵੇ ਕੱਟ ਲਓ, ਚੱਲਦਾ ਹੋਵੇ ਨਾ ਚੱਲਦਾ ਹੋਵੇ
ਹਾਂਜੀ ਹਾਂਜੀ ਹਾਂਜੀ, ਜੈਸਾ ਮਰਜ਼ੀ ਹੋਵੇ ਜੀ, ਪੁਰਾਣਾ ਕੂਲਰ ਤੁਹਾਡਾ 5000 ਚ ਕੱਟਿਆ ਜਾਊ।
ਕੱਟਿਆ ਜਾਊਗਾ।
1500 ਰੁਪਏ ਤੁਹਾਡੇ ਪੁਰਾਣੇ ਗੱਦੇ ਕੱਟ ਕੇ ਨਵੇਂ ਗੱਦੇ ਦੇ ਦਾਂਗੇ। ਆ ਦੇਖੋ ਗੱਦੇ ਆਪਣੇ ਲਈ ਗਰਮ ਠੰਡਾ ਹਰ ਤਰ੍ਹਾਂ ਦਾ ਗੱਦਾ ਆਪਣੇ ਕੋਲੋਂ ਮਿਲ ਜੂ, 4 ਇੰਚੀ, 5 ਇੰਚੀ, 6 ਇੰਚੀ ਗੱਦਿਆਂ ਦੀ ਤਾਂ ਬਹੁਤ ਵੈਰਾਈਟੀ ਪਈ ਹੈ ਜੀ ਆਪਣੇ ਲਵੇ, ਸਟੋਰ ਦੇ ਸਟੋਰ ਭਰੇ ਪਏ ਨੇ ਜੀ। ਹਾਂਜੀ, ਪ੍ਰਾਈਜ਼ ਆਪਣੇ ਲਵੇ ਜੀ 4500 5500 ਤੋਂ ਸਟਾਰਟ ਨੇ ਵਧੀਆ ਗੱਦੇ ਕੰਪਨੀ ਦੇ ਜੀ।
ਓਕੇ, ਤੇ ਪ੍ਰਾਈਸ ਕੀ ਹੈ ਇਹਨਾਂ ਗੱਦਿਆਂ ਦਾ?
ਵਾਸ਼ਿੰਗ ਮਸ਼ੀਨਾਂ ਤੇ ਤਾਂ ਜੀ ਜਿਵੇਂ ਆਪਾਂ ਪਿਛਲੀ ਵੀਡੀਓ 'ਚ ਵੀ ਕੱਟੀ ਹੈ, ਐਤਕੀ ਵੀ ਉਹ ਪੁਰਾਣੀ ਆਪਾਂ ਨੇ ਸਕੀਮ ਦੇ ਵਿੱਚ ਐਡ ਕਰਤੀ ਹੈ ਵਾਸ਼ਿੰਗ ਮਸ਼ੀਨਾਂ। ਹਾਂਜੀ,
ਠੀਕ ਹੈ, ਪਹਿਲਾਂ ਮਾਡਲ ਦੇਖ ਲਈਏ ਤੇ ਫਿਰ ਤੁਹਾਨੂੰ ਰੇਟ ਵੀ ਦੱਸਦੇ ਆ।
ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਆਪਣੇ ਲਵੇ ਜੀ ਐ ਸਮਝ ਲਓ 7 ਕਿਲੋ ਤੋਂ ਸਟਾਰਟ ਹੋ ਕੇ 12 ਕਿਲੋ ਤੱਕ ਵਾਸ਼ਿੰਗ ਮਸ਼ੀਨ ਮਿਲ ਜੂ, ਹਰ ਤਰ੍ਹਾਂ ਦਾ ਸਾਈਜ਼ ਅਵੇਲੇਬਲ ਆਪਣੇ ਕੋਲ।
ਤੇ ਇਨਵਰਟਰ ਰੱਖੇ ਹੋਏ ਨੇ, ਇਹਨਾਂ ਦੇ ਉੱਪਰ ਸਕੀਮ ਹੈਗੀ ਹੈ ਪੁਰਾਣੇ ਕੱਟਣ ਵਾਲੀ?
ਹਾਂਜੀ, ਬੈਟਰੀ ਇਨਵਰਟਰ ਦੇ ਉੱਪਰ ਵੀ ਪੁਰਾਣਾ ਬੈਟਰੀ ਇਨਵਰਟਰ ਆਪਾਂ 5000 ਰੁਪਏ ਵਿੱਚ ਤੁਹਾਡਾ ਪੁਰਾਣਾ ਬੈਟਰੀ ਇਨਵਰਟਰ ਸੈੱਟ ਕੱਟਾਂਗੇ ਜੀ। ਵੱਡਾ ਬੈਟਰਾ ਹੋਣਾ ਚਾਹੀਦਾ, ਛੋਟੀ ਬੈਟਰੀ ਨਹੀਂ ਕੱਟਦੇ ਜੀ ਆਪਾਂ। ਵੱਡਾ ਬੈਟਰੀ ਇਨਵਰਟਰ ਪੂਰਾ ਸੈੱਟ 5000 ਰੁਪਏ ਦੇ ਵਿੱਚ ਕੱਟ ਲਾਂਗੇ ਜੀ।
ਮਤਲਬ 5000 ਤੇ ਕੱਟਾਂਗੇ। ਤੇ ਜਿਹੜੇ ਆਪਣੇ ਕੋਲੇ ਆਈਟਮ ਨੇ ਕਿੱਥੇ ਤੋਂ ਸ਼ੁਰੂ ਹੋ ਜਾਂਦੇ ਨੇ, ਪ੍ਰਾਈਸ ਕੀ ਹੈ ਇਹਦਾ?
ਹਾਂਜੀ ਹਾਂਜੀ, ਬੈਟਰੀ ਇਨਵਰਟਰ ਆਪਣੇ ਕੋਲ ਜਿਹੜਾ ਵੱਡਾ ਸੈੱਟ ਹੈ ਜੀ 17,500 ਰੁਪਏ ਦਾ, 17,500 ਰੁਪਏ ਦਾ।
ਬਸ 17,500 ਤੋਂ। ਓਕੇ
ਫਰਿੱਜ ਜੀ ਆਪਾਂ ਵਧੀਆ ਡਿਜ਼ਾਈਨ ਲੈ ਕੇ ਆਂਦੇ ਆ, ਕਲਰ ਦੇਖੋ ਜਿਵੇਂ, ਤੇ ਆਹ ਫਰਿੱਜ ਮਿਲ ਜੂਗਾ ਆਪਣੇ ਕੋਲੋਂ, ਨੀਚੋਂ ਖੁੱਲਦਾ ਇਹ, ਬਰਫ ਵਾਲਾ ਖਾਨਾ ਇਹਦੇ ਨੀਚੇ ਆ।
ਓਕੇ, ਜਿਵੇਂ ਦੀ ਯੂਜ਼ੇਜ ਆ ਤੁਹਾਡੀ ਉਸ ਤਰ੍ਹਾਂ ਦੇ ਤੁਹਾਨੂੰ ਸਾਰੇ ਮਾਡਲ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ, ਆਲੂ ਪਿਆਜ਼ ਵਾਲੀ ਪੀੜ੍ਹੀ ਵਾਲਾ ਮਿਲ ਜੂ, ਥੱਲੇ ਆਲੂ ਪਿਆਜ਼ ਵਾਲੀ ਪੀੜ੍ਹੀ ਆ, ਵਧੀਆ ਫਰਿੱਜ ਹੈ, 10 ਸਾਲ ਦੀ ਗਾਰੰਟੀ ਦੇ ਵਿੱਚ। ਆਹ ਸਾਈਜ਼ ਮਿਲ ਜਾਣੀ, ਹਰ ਤਰ੍ਹਾਂ ਸਾਈਜ਼ ਮਿਲ ਜੂਗਾ, ਸਾਈਡ ਬਾय ਸਾਈਡ ਮਿਲ ਜੂਗਾ ਜੀ ਆਪਣੇ ਕੋਲੋਂ।
ਅੱਛਾ ਜੀ, ਬੜਾ ਬੜਾ ਸੋਹਣਾ, ਮਤਲਬ ਕਿੰਨੇ ਲੀਟਰ ਦਾ ਬਈ ਇਹ?
ਹਾਂਜੀ ਹਾਂਜੀ, ਸਾਈਡ ਬਾय ਸਾਈਡ ਫਰਿੱਜ। ਇਹ ਹੈਗਾ 600 ਲੀਟਰ ਹੀ।
ਇਹਦਾ ਘਰੇ ਵੀ ਅਲਮਾਰੀ ਲੱਗਦੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ, ਇਹ ਵੱਡੀ ਫੈਮਿਲੀ ਲਈ 1000 ਰੁਪਏ ਦਾ ਪੁਰਾਣਾ ਫਰਿੱਜ ਕੱਟਾਂਗੇ ਜੀ, ਜਿਸ ਤਰ੍ਹਾਂ ਦਾ ਮਰਜ਼ੀ ਪੁਰਾਣਾ ਫਰਿੱਜ ਆ ਤੁਹਾਡਾ 5000 ਰੁਪਏ ਚ ਕੱਟ ਲਾਂਗੇ ਜੀ ਆਪਾਂ।
ਠੀਕ ਹੈ ਜੀ, ਜਿਸ ਤਰ੍ਹਾਂ ਦਾ ਮਰਜ਼ੀ ਹੋਵੇ।
ਹਾਂਜੀ ਹਾਂਜੀ, ਫਰਿੱਜ ਦੇਖ ਲਓ 180 85 ਤੋਂ ਸਟਾਰਟ ਹੋ ਕੇ ਤੁਹਾਨੂੰ 600 650 ਲੀਟਰ ਤੱਕ ਦਾ ਫਰਿੱਜ ਮਿਲ ਜੂ ਆਪਾਂ।
ਠੀਕ ਹੈ, ਤੇ ਲਓ ਜੀ ਮਾਡਲਾਂ ਤੇ ਫਿਰ ਮਾਰ ਲਓ ਇੱਕ ਵਾਰੀ ਹੋਰ ਨਿਗਾਹ।
ਤੁਸੀਂ ਮੋਬਾਈਲ ਖਰੀਦਦੇ ਹੋ ਤਾਂ ਤੁਹਾਨੂੰ ਇੱਕ ਏਅਰਪੋਰਟ ਤੇ ਇੱਕ ਗਿਫਟ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਨਾਲ ਹੀ ਆ ਜਿਹੜਾ ਮਾਡਲ ਤੁਸੀਂ ਦੇਖ ਰਹੇ ਹੋ Oppo ਦਾ F25 Pro, ਇਹ ਖਰੀਦਣ ਤੇ ਇੱਕ ਸਕ੍ਰੈਚ ਕਾਰਡ ਮਿਲੇਗਾ ਜਿਹਦੇ ਵਿੱਚ ਤੁਹਾਨੂੰ 2 ਗ੍ਰਾਮ ਗੋਲਡ, LG ਦੀ ਸਮਾਰਟ ਵਾਚ, LG ਦੀ ਸਮਾਰਟ LED, Oppo ਦੀ ਸਮਾਰਟ ਵਾਚ, ਵਾਸ਼ਿੰਗ ਮਸ਼ੀਨ ਤੇ ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਨਿਕਲ ਸਕਦੀਆਂ ਨੇ। ਇਹ ਆਫਰ ਜਿਹੜਾ ਹੈਗਾ ਸਕ੍ਰੈਚ ਕਾਰਡ ਵਾਲਾ 7 ਮਾਰਚ ਤੱਕ ਵੈਲਿਡ ਹੈ। ਨਾਲ ਹੀ F25 Pro ਖਰੀਦਣ ਤੇ ਤੁਹਾਨੂੰ 6 ਮਹੀਨਿਆਂ ਦਾ ਜਿਹੜਾ ਇੰਸ਼ੋਰੈਂਸ ਹੈ ਇਸ ਮੋਬਾਈਲ ਦਾ ਉਹ ਵੀ ਫ੍ਰੀ ਦਿੱਤਾ ਜਾਏਗਾ, ਜਿਹਦੇ ਵਿੱਚ ਕੋਈ ਵੀ ਡੈਮੇਜ ਹੋਣ ਤੇ ਰਿਪਲੇਸ ਕੀਤਾ ਜਾਵੇਗਾ।
ਸਾਰਿਆਂ ਨੂੰ ਇਹੀ ਮੈਸੇਜ ਆ, ਜਿਵੇਂ ਕਿ ਆਪਾਂ ਪਹਿਲਾਂ ਪਿਛਲੀ ਵੀਡੀਓ ਨਵੇਂ ਸਾਲ ਤੇ ਆਪਾਂ ਨੇ ਆਫਰ ਲਾਈ ਸੀ exchange offer, ਇੱਥੇ ਆਪਾਂ ਰਮਜ਼ਾਨ ਕਰਕੇ ਲਾਈ ਹੈ ਇਹ ਆਫਰ। ਜਿਵੇਂ ਪਹਿਲਾਂ ਲੋਕ ਆ ਕੇ ਦੇਖ ਕੇ ਚਲੇ ਗਏ, ਪੁੱਛ ਕੇ ਚਲੇ ਗਏ, ਉਹ ਹੁਣ ਫੋਨ ਕਰਦੇ ਨੇ ਹੁਣ ਆ ਰਹੇ ਨੇ, ਉਹ ਬੜਾ ਸਾਨੂੰ ਵੀ ਮਨ ਉਦਾਸ ਹੋ ਰਿਹਾ ਵੀ ਸਮਾਨ ਚੱਕ ਚੱਕ ਕੇ ਲੈ ਕੇ ਆਉਂਦੇ ਨੇ, ਕਿਰਾਇਆ ਦੇ ਕੇ ਆਉਂਦੇ ਨੇ, ਵਾਪਸ ਮੁੜ ਰਹੇ ਨੇ, ਵੀ ਇਹ ਨਾ ਹੋਵੇ ਆਪਾਂ ਰਮਜ਼ਾਨ ਤੋਂ ਬਾਅਦ ਆਈਏ, ਅੱਗੇ ਵਾਲਾ ਕੰਮ ਹੋਵੇ। ਇਸ ਲਈ ਜਲਦੀ ਤੋਂ ਜਲਦੀ ਆਓ, ਇਸ ਮੌਕੇ ਦਾ, ਸੇਵਾ ਦਾ ਲਾਭ ਉਠਾਓ। ਗਿਫਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ, ਜਲਦੀ ਤੋਂ ਜਲਦੀ ਆਓ। ਤੇ ਇੱਕ ਗੱਲ ਹੋਰ ਇਸ ਦੇ ਨਾਲ, ਜਿਵੇਂ ਕਿ ਆਪਾਂ ਜਿਹੜੀ ਆਈਟਮ ਪੁਰਾਣੀ exchange offer ਕੱਟਾਂਗੇ, 10,000 ਤੋਂ ਉੱਪਰ ਆਈਟਮਾਂ ਦੀਆਂ ਨਾਲ 5000 ਰੁਪਏ ਦੀ ਪੁਰਾਣੀ ਆਈਟਮ ਕੱਟਾਂਗੇ। ਜਿਵੇਂ ਕਿ 10,000 ਤੋਂ ਉੱਪਰ ਆਪਣਾ ਕੂਲਰ ਆ, ਫਰਿੱਜ ਆ, ਵਾਸ਼ਿੰਗ ਮਸ਼ੀਨ ਆ, ਬੈਟਰਾ ਇਨਵਰਟਰ ਆ, ਇਹ ਏਸੀ ਆ, 10,000 ਤੋਂ ਉੱਪਰ ਜਿਹੜੀ ਆਈਟਮ ਆ, ਉਹਦੇ ਨਾਲ 5000 ਰੁਪਏ ਦੀ ਪੁਰਾਣੀ ਆਈਟਮ ਕੱਟ ਲਾਂਗੇ ਜੀ।
ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਲਾਈਕ ਵੀ ਕਰ ਲਿਓ ਤੇ ਕਿ ਵਧੇਰੇ ਜਾਣਕਾਰੀ ਲਈ ਇਹਨਾਂ ਦੇ ਜਿਹੜਾ ਤੁਸੀਂ ਨੰਬਰ ਦੇਖ ਰਹੇ ਹੋ ਸਕਰੀਨ ਤੇ, ਉਹ ਤੇ ਕਾਲ ਕਰ ਲਓ। ਤੇ ਬਾਕੀ ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।